ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ channel punjabi, ਮੈਂ ਹਾਂ ਕੋਮਲ ਕਪੂਰ। ਕੈਨੇਡਾ ਦੀਆਂ ਵੀਜ਼ਾ ਪਾਬੰਦੀਆਂ ਭਾਵੇਂ ਸ਼ੁਰੂ ਦੇ ਵਿੱਚ ਇੱਕ ਝਟਕੇ ਦੇ ਵਜੋਂ ਲੱਗ ਰਹੀਆਂ ਨੇ, ਪਰ ਅਸਲ ਦੇ ਵਿੱਚ ਇਹ ਪੰਜਾਬ ਅਤੇ ਸਮੁੱਚੇ ਭਾਰਤੀਆਂ ਦੇ ਲਈ ਇੱਕ ਵਰਦਾਨ ਸਾਬਤ ਹੋ ਸਕਦੀਆਂ ਨੇ। ਸਾਲਾਂ ਤੋਂ ਪੰਜਾਬ ਹਜ਼ਾਰਾਂ ਹੁਸ਼ਿਆਰ ਅਤੇ ਉਤਸ਼ਾਹੀ ਦੇ ਨਾਲ ਨੌਜਵਾਨਾਂ ਨੂੰ ਵਿਦੇਸ਼ਾਂ, ਖਾਸ ਕਰਕੇ ਕੈਨੇਡਾ ਭੇਜ ਰਹੇ ਨੇ, ਪਰ ਇਹ ਵਿਦਿਆਰਥੀ ਅਤੇ ਪੇਸ਼ੇਵਰ ਕੈਨੇਡਾ ਦੀ ਆਰਥਿਕਤਾ ਦੇ ਵਿੱਚ ਮਹੱਤਵਪੂਰਨ ਯੋਗਦਾਨ ਪਾਉਂਦੇ ਨੇ। ਇੰਨਾ ਹੀ ਨਹੀਂ, ਆਪਣੇ ਨਾਲ ਉਹ ਪ੍ਰਤਿਭਾ, ਸਰੋਤ ਅਤੇ ਸੰਭਾਵਨਾਵਾਂ ਲੈ ਕੇ ਵੀ ਜਾਂਦੇ ਨੇ, ਜੋ ਭਾਰਤ ਦੇ ਆਰਥਿਕ ਅਤੇ ਵਿੱਦਿਅਕ ਲੈਂਡਸਕੇਪ ਨੂੰ ਅਮੀਰ ਬਣਾ ਸਕਦੇ ਨੇ। ਵਿਦੇਸ਼ ਜਾਣ ਸੰਬੰਧੀ ਇਹ ਤਬਦੀਲੀ ਪੰਜਾਬ ਅਤੇ ਦੇਸ਼ ਦੇ ਲਈ ਇੱਕ ਕਮਾਲ ਦਾ ਵਰਦਾਨ ਬਣ ਸਕਦੀ ਹੈ, ਪਰ ਜਿਸ ਨਾਲ ਅਜਿਹਾ ਮਾਹੌਲ ਪੈਦਾ ਹੋ ਸਕਦਾ ਹੈ ਜੋ ਘਰ ਦੇ ਵਿੱਚ ਇਸ ਸੰਭਾਵਨਾ ਦੀ ਭਰਮਾਰ ਕਰੇਗਾ। ਕੈਨੇਡਾ ਦੇ ਵੱਲੋਂ ਕੌਮਾਂਤਰੀਆਂ ਦੇ ਲਈ ਆਏ ਦਿਨ ਨਵੇਂ ਨਿਯਮ ਲਿਆਂਦੇ ਜਾ ਰਹੇ ਨੇ। ਅਜਿਹੇ ਦੇ ਵਿੱਚ ਹੁਣ ਬਦਲੇ ਗਏ ਨਿਯਮਾਂ ਦਾ ਪੰਜਾਬ ਨੂੰ ਕਿਵੇਂ ਫਾਇਦਾ ਹੋਏਗਾ, ਦੱਸ ਦਿੰਦੇ ਹਾਂ। ਭਾਰਤ ਦੀ ਆਰਥਿਕਤਾ ਨੂੰ ਪਹਿਲੀ ਗੱਲ ਮਜ਼ਬੂਤੀ ਮਿਲੇਗੀ ਤੇ ਹੁਨਰਮੰਦ ਪ੍ਰਤਿਭਾਵਾਂ ਨੂੰ ਬਰਕਰਾਰ ਰੱਖੇਗੀ। ਦੱਸ ਦਈਏ ਕਿ ਜਦੋਂ ਨੌਜਵਾਨ ਪੇਸ਼ੇਵਰ ਭਾਰਤ ਵਿੱਚ ਰਹਿੰਦੇ ਹਨ ਤਾਂ ਉਹਨਾਂ ਦੇ ਹੁਨਰ ਵਿਦੇਸ਼ ਦੀ ਬਜਾਏ ਘਰੇਲੂ ਆਰਥਿਕਤਾ ਦੇ ਵਿੱਚ ਸਿੱਧੇ ਤੌਰ ਤੇ ਯੋਗਦਾਨ ਪਾਉਂਦੇ ਨੇ। ਟੈਕਨੋਲੋਜੀ, ਹੈਲਥ ਕੇਅਰ ਅਤੇ ਇੰਜੀਨੀਅਰਿੰਗ ਦੇ ਵਿੱਚ ਗ੍ਰੈਜੂਏਟ ਹੁਣ ਭਾਰਤ ਦੇ ਟੈਲੈਂਟ ਪੂਲ ਨੂੰ ਹੋਰ ਅਮੀਰ ਬਣਾਉਂਦੇ ਹੋਏ ਸਥਾਨਕ ਉਦਯੋਗਾਂ ਅਤੇ ਨਵੀਨਤਾਵਾਂ ਨੂੰ ਆਪਣੀ ਪ੍ਰਤਿਭਾਵਾਂ ਦੇ ਸਕਦੇ ਨੇ। ਇੰਨਾ ਹੀ ਨਹੀਂ, ਵਿਦੇਸ਼ ਜਾਣ ਵਾਲੇ ਬਹੁਤ ਸਾਰੇ ਵਿਦਿਆਰਥੀ ਅਕਸਰ ਸਥਾਈ ਨੌਕਰੀਆਂ ਦੀ ਭਾਲ ਕਰਦੇ ਨੇ ਅਤੇ ਲੰਬੇ ਸਮੇਂ ਦੇ ਲਈ ਉੱਥੇ ਸੈਟਲ ਹੁੰਦੇ ਨੇ। ਭਾਰਤ ਦੇ ਵਿੱਚ ਰਹਿ ਕੇ ਇਹ ਨੌਜਵਾਨ ਦਿਮਾਗ ਉਦਮੀ ਸਮਰੱਥਾ ਦੇ ਸਟਾਰਟ ਅਪ ਰੁਜ਼ਗਾਰ ਪੈਦਾ ਕਰਨ ਅਤੇ ਸਥਾਨਕ ਅਰਥ ਵਿਵਸਥਾਵਾਂ ਨੂੰ ਉਤਸ਼ਾਹਿਤ ਕਰ ਸਕਦੇ ਨੇ। ਪੰਜਾਬ ਦੇ ਨੌਜਵਾਨ ਉਦਮੀ ਭਾਰਤ ਦੀ ਸਵੈ ਨਿਰਭਰਤਾ ਦੀ ਨਿਰਮਾਣ ਦੇ ਲਈ ਤਕਨੀਕੀ ਸਟਾਰਟ ਅਪ ਤੋਂ ਲੈ ਕੇ ਖੇਤੀ ਖੋਜਾਂ ਤੱਕ ਹਰ ਚੀਜ਼ ਵਿੱਚ ਯੋਗਦਾਨ ਪਾ ਕੇ ਨਵੇਂ ਵਿਚਾਰ ਵੀ ਲਿਆ ਸਕਦੇ ਨੇ। ਦੱਸ ਦਈਏ ਕਿ ਭਾਰਤ ਦੇ ਵਿੱਚ ਵਧਦੀ ਨੌਜਵਾਨੀ ਆਬਾਦੀ ਹਾਊਸਿੰਗ, ਪਰਚੂਨ, ਟੈਕਨੋਲੋਜੀ ਅਤੇ ਜੀਵਨ ਸ਼ੈਲੀ ਸੇਵਾਵਾਂ ਦੀ ਮੰਗ ਨੂੰ ਵਧਾਉਂਦੀ ਹੈ, ਪਰ ਘੱਟ ਨੌਜਵਾਨਾਂ ਦੇ ਵਿਦੇਸ਼ ਦੇ ਵਿੱਚ ਪ੍ਰਵਾਸ ਕਰਨ ਦੇ ਨਾਲ ਇਹ ਮੰਗ ਸਥਾਨਕ ਕਾਰੋਬਾਰਾਂ ਨੂੰ ਹੁਲਾਰਾ ਦੇਵੇਗੀ ਅਤੇ ਭਾਰਤ ਦੀ ਖਪਤਕਾਰ ਸੰਚਾਲਿਤ ਆਰਥਿਕਤਾ ਦੇ ਵਿੱਚ ਮੌਕੇ ਪੈਦਾ ਕਰੇਗੀ। ਦੱਸ ਦਈਏ ਕਿ ਪੰਜਾਬ ਦੀਆਂ ਵਿੱਦਿਅਕ ਸੰਸਥਾਵਾਂ ਦੇ ਕੋਲ ਹੁਣ ਵਿਦਿਆਰਥੀਆਂ ਨੂੰ ਪੂਰਾ ਕਰਨ ਦਾ ਮੌਕਾ ਹੈ ਜੋ ਵਿਦੇਸ਼ਾਂ ਦੇ ਵਿੱਚ ਪੜ੍ਹਨ ਦੀ ਤਿਆਰੀ ਕਰ ਰਹੇ ਸਨ। ਇਹ ਸ਼ਿਫਟ ਕਾਲਜਾਂ ਅਤੇ ਯੂਨੀਵਰਸਿਟੀਆਂ ਨੂੰ ਉਹਨਾਂ ਦੀਆਂ ਪੇਸ਼ਕਸ਼ਾਂ ਨੂੰ ਵਧਾਉਣ, ਬੁਨਿਆਦੀ ਢਾਂਚੇ ਨੂੰ ਮਜ਼ਬੂਤ ਕਰਨ ਤੇ ਸਥਾਨਕ ਤੌਰ ਤੇ ਮੁਕਾਬਲੇ ਵਿਸ਼ਵ ਪੱਧਰ ਉੱਤੇ ਇਕਸਾਰ ਪ੍ਰੋਗਰਾਮ ਪ੍ਰਦਾਨ ਕਰਨ ਦੇ ਲਈ ਅੰਤਰਰਾਸ਼ਟਰੀ ਸੰਸਥਾਵਾਂ ਦੇ ਨਾਲ ਸਹਿਯੋਗ ਕਰਨ ਦੇ ਲਈ ਉਤਸ਼ਾਹਿਤ ਕਰੇਗਾ। ਪਰ ਵਧੇਰੇ ਵਿਦਿਆਰਥੀਆਂ ਦੇ ਭਾਰਤ ਵਿੱਚ ਰਹਿਣ ਦੀ ਚੋਣ ਕਰਨ ਦੇ ਨਾਲ ਰਾਜ ਅਤੇ ਕੇਂਦਰ ਸਰਕਾਰਾਂ ਨੂੰ ਸਿੱਖਿਆ ਦੇ ਬੁਨਿਆਦੀ ਢਾਂਚੇ, ਵਜ਼ੀਫਿਆਂ ਅਤੇ ਖੋਜ ਸਹੂਲਤਾਂ ਦੇ ਵਿੱਚ ਨਿਵੇਸ਼ ਕਰਨ ਲਈ ਇੱਕ ਵੱਡਾ ਪ੍ਰੋਤਸਾਹਨ ਮਿਲਦਾ ਹੈ। ਇਹ ਸੁਧਾਰ ਅਕਾਦਮਿਕ ਉੱਤਮਤਾ ਦੇ ਪੈਚ ਇਹ ਸੁਧਾਰ ਅਕਾਦਮਿਕ ਉੱਤਮਤਾ ਨੂੰ ਵਧਾ ਸਕਦੇ ਨੇ ਤੇ ਪੰਜਾਬ ਨੂੰ ਇੱਕ ਮੁਕਾਬਲੇ ਵਾਲੇ ਵਿੱਦਿਅਕ ਹੱਬ ਵਜੋਂ ਉਭਰਨ ਦੇ ਲਈ ਉਤਸ਼ਾਹਿਤ ਕਰਦੇ ਨੇ। ਦੱਸ ਦਈਏ ਕਿ ਵਿਦੇਸ਼ ਜਾਣ ਵਾਲੇ ਵਿਦਿਆਰਥੀਆਂ ਦੀ ਬਜਾਏ ਵਿਦੇਸ਼ੀ ਯੂਨੀਵਰਸਿਟੀਆਂ ਨੂੰ ਭਾਰਤ ਦੇ ਅੰਦਰ ਕੈਂਪਸ ਜਾਂ ਭਾਈਵਾਲੀ ਸਥਾਪਿਤ ਕਰਨ ਦੇ ਲਈ ਉਤਸ਼ਾਹਿਤ ਕੀਤਾ ਜਾ ਸਕਦਾ ਹੈ। ਇਹ ਵਿਕਾਸ ਵਿਦਿਆਰਥੀਆਂ ਨੂੰ ਦੇਸ਼ ਛੱਡੇ ਬਿਨਾਂ ਅੰਤਰਰਾਸ਼ਟਰੀ ਪਾਠਕ੍ਰਮ ਅਤੇ ਵਿਸ਼ਵ ਪੱਧਰ ਉੱਤੇ ਮਾਨਤਾ ਪ੍ਰਾਪਤ ਡਿਗਰੀਆਂ ਤੱਕ ਵੀ ਪਹੁੰਚ ਪ੍ਰਦਾਨ ਕਰੇਗਾ। ਦੱਸ ਦਈਏ ਕਿ ਵਿਦੇਸ਼ ਜਾਣ ਵਾਲੇ ਬਹੁਤ ਸਾਰੇ ਵਿਦਿਆਰਥੀ ਰੁਜ਼ਗਾਰ ਦੀਆਂ ਬਿਹਤਰ ਸੰਭਾਵਨਾਵਾਂ ਦੇ ਲਈ ਅਜਿਹਾ ਕਰਦੇ ਨੇ। ਭਾਰਤ ਵਿੱਚ ਰਹਿ ਕੇ ਉਹ ਹੁਣ ਹੋਰ ਨੌਕਰੀਆਂ ਦੀ ਮੰਗ ਨੂੰ ਅੱਗੇ ਵਧਾਉਣਗੇ, ਉਦਯੋਗਾਂ ਨੂੰ ਦੇਸ਼ ਦੇ ਅੰਦਰ ਬਿਹਤਰ ਭੁਗਤਾਨ ਵਾਲੀਆਂ ਭੂਮਿਕਾਵਾਂ ਅਤੇ ਹੁਨਰ ਵਿਕਾਸ ਪ੍ਰੋਗਰਾਮਾਂ ਨੂੰ ਬਣਾਉਣ ਦੇ ਲਈ ਵੀ ਮਜਬੂਰ ਕਰਨਗੇ। ਭਾਰਤ ਦੇ ਨੌਜਵਾਨ ਘਰ ਰਹਿ ਕੇ ਹੀ ਗਲੋਬਲ ਮਾਪਦੰਡਾਂ ਨੂੰ ਪੂਰਾ ਕਰਨ ਦੇ ਲਈ ਤਿਆਰ ਕੀਤੇ ਹੁਨਰ ਵਿਕਾਸ ਪ੍ਰੋਗਰਾਮਾਂ ਦੇ ਲਈ ਜ਼ੋਰ ਦੇਣਗੇ। ਇਹ ਵਾਧਾ ਭਾਰਤ ਨੂੰ ਇੱਕ ਅਜਿਹੇ ਕਰਜ਼ਬਲ ਨੂੰ ਕਾਇਮ ਰੱਖਣ 'ਚ ਮਦਦ ਕਰੇਗਾ, ਜੋ ਆਰਥਿਕ ਸਰੋਤਾਂ ਅਤੇ ਮਨੁੱਖੀ ਪੂੰਜੀ ਨੂੰ ਦੇਸ਼ ਦੇ ਅੰਦਰ ਰੱਖ ਕੇ ਵਿਸ਼ਵ ਪੱਧਰ ਉੱਤੇ ਮੁਕਾਬਲੇ ਅਤੇ ਉਦਯੋਗ ਦੇ ਲਈ ਤਿਆਰ ਹੋਵੇਗਾ। ਦੱਸ ਦਈਏ ਕਿ ਹੁਨਰਮੰਦ ਗ੍ਰੈਜੂਏਟਾਂ ਦੀ ਆਮਦ ਨੂੰ ਅਨੁਕੂਲ ਕਰਨ ਦੇ ਲਈ ਸਰਕਾਰਾਂ ਨੌਕਰੀਆਂ ਦੀ ਸਿਰਜਣਾ ਨੂੰ ਹੁਲਾਰਾ ਦੇਣ, ਸਟਾਰਟਅੱਪਸ ਦੇ ਲਈ ਟੈਕਸ ਪ੍ਰੋਤਸਾਹਨ ਪ੍ਰਦਾਨ ਕਰਨ ਅਤੇ ਪ੍ਰਾਈਵੇਟ ਉੱਦਮਾਂ ਦੇ ਨਾਲ ਸਾਂਝੇਦਾਰੀ ਦੇ ਵਿੱਚ ਸਿਖਲਾਈ ਅਤੇ ਕਿੱਤਾ ਮੁਖੀ ਪ੍ਰੋਗਰਾਮ ਸਥਾਪਿਤ ਕਰਨ ਦੇ ਲਈ ਨੀਤੀਆਂ ਲਾਗੂ ਕਰ ਸਕਦੀਆਂ ਨੇ, ਜਿਸ ਨਾਲ ਸਿਰਫ ਨੌਜਵਾਨਾਂ ਨੂੰ ਨਹੀਂ ਬਲਕਿ ਸਮੁੱਚੇ ਲੋਕਾਂ ਨੂੰ ਵੀ ਲਾਭ ਹੋਵੇਗਾ। ਦੱਸ ਦਈਏ ਕਿ ਜਦੋਂ ਨੌਜਵਾਨ ਵੱਡੀ ਗਿਣਤੀ ਵਿੱਚ ਪ੍ਰਵਾਸ ਕਰਦੇ ਨੇ ਤਾਂ ਇਹ ਪਰਿਵਾਰਕ ਢਾਂਚੇ ਅਤੇ ਭਾਈਚਾਰੇ ਨੂੰ ਵੀ ਪ੍ਰਭਾਵਿਤ ਕਰਦਾ ਹੈ। ਭਾਰਤ ਵਿੱਚ ਰਹਿ ਕੇ ਨੌਜਵਾਨ ਮਜ਼ਬੂਤ ਪਰਿਵਾਰਕ ਇਕਾਈਆਂ 'ਚ ਯੋਗਦਾਨ ਪਾਉਂਦੇ ਨੇ, ਸੱਭਿਆਚਾਰਕ ਸੰਬੰਧਾਂ ਨੂੰ ਬਰਕਰਾਰ ਰੱਖਦੇ ਨੇ ਅਤੇ ਭਾਈਚਾਰਕ ਅਤੇ ਖੇਤਰੀ ਵਿਕਾਸ ਦੇ ਵਿੱਚ ਹਿੱਸਾ ਲੈਂਦੇ ਰਹਿੰਦੇ ਨੇ। ਇਹ ਇੱਕ ਹੋਰ ਜੀਵੰਤ ਸਮਾਜ ਅਤੇ ਇੱਕ ਸਹਾਇਤਾ ਪ੍ਰਣਾਲੀ ਦੀ ਅਗਵਾਈ ਕਰ ਸਕਦਾ ਹੈ, ਜੋ ਆਪਣੇ ਨੌਜਵਾਨਾਂ ਦੀ ਕਦਰ ਕਰਦਾ ਹੈ ਅਤੇ ਸਮਰਥਨ ਕਰਦਾ ਹੈ। ਇਕਸਾਰ ਬ੍ਰੇਨ ਡਰੇਨ ਨੇ ਭਾਰਤ ਦੀ ਨਵੀਨਤਾ ਖੇਤਰਤਾ ਨੂੰ ਇਤਿਹਾਸਕ ਤੌਰ ਤੇ ਪ੍ਰਭਾਵਿਤ ਕੀਤਾ ਹੈ। ਦੇਸ਼ ਦੇ ਅੰਦਰ ਹੁਨਰਮੰਦ ਨੌਜਵਾਨਾਂ ਨੂੰ ਰੱਖ ਕੇ ਭਾਰਤ ਨਾ ਸਿਰਫ ਆਪਣੇ ਬੌਧਿਕ ਸਰੋਤਾਂ ਨੂੰ ਵਧਾਉਂਦਾ ਹੈ, ਸਗੋਂ ਰਾਸ਼ਟਰੀ ਪਛਾਣ ਅਤੇ ਮਾਣ ਦੀ ਭਾਵਨਾ ਨੂੰ ਵੀ ਵਧਾਉਂਦਾ ਹੈ, ਕਿਉਂਕਿ ਨੌਜਵਾਨ ਪੇਸ਼ੇਵਰ ਦੇਸ਼ ਦੀ ਤਰੱਕੀ ਵਿੱਚ ਮੁੱਖ ਯੋਗਦਾਨ ਪਾਉਂਦੇ ਨੇ। Canada ਦੀਆਂ ਵੀਜ਼ਾ ਪਾਬੰਦੀਆਂ ਪੰਜਾਬ ਅਤੇ ਹੋਰ ਖੇਤਰਾਂ ਦੇ ਲਈ ਸੱਚਮੁੱਚ ਇੱਕ ਮੋੜ ਬਣ ਸਕਦੀਆਂ ਨੇ, ਜੋ ਪੁਨਰ ਸੁਰਜੀਤੀ ਅਤੇ ਵਿਕਾਸ ਦੇ ਦੌਰ ਦੀ ਸ਼ੁਰੂਆਤ ਕਰਦੀਆਂ ਨੇ। ਇਹਨਾਂ ਪਾਬੰਦੀਆਂ ਨੂੰ ਰੁਕਾਵਟਾਂ ਦੇ ਵਜੋਂ ਦੇਖਣ ਦੀ ਬਜਾਏ ਇਹ ਸਾਡੇ ਨੌਜਵਾਨਾਂ ਦੇ ਹੁਨਰ, ਸਿਰਜਣਾਤਮਕਤਾ ਅਤੇ ਸਥਾਨਕ ਉਦਯੋਗਾਂ ਨੂੰ ਉੱਚ ਚੁੱਕਣ, ਵਿੱਦਿਅਕ ਮਿਆਰਾਂ ਨੂੰ ਵਧਾਉਣ ਅਤੇ ਇੱਕ ਮਜ਼ਬੂਤ ਆਰਥਿਕਤਾ ਨੂੰ ਉਤਸ਼ਾਹਿਤ ਕਰਨ ਦੇ ਲਈ ਇੱਛਾਵਾਂ ਨੂੰ ਵਰਤਣ ਦਾ ਮੌਕਾ ਸਮਝੌਤਾ ਜਾਣਿਆ ਜਾਂਦੀ ਹੈ। ਇੰਨਾ ਹੀ ਨਹੀਂ, ਪੰਜਾਬ ਦੇ ਨੌਜਵਾਨਾਂ ਦੀ ਦੇਸ਼ ਦੇ ਅੰਦਰ ਰਹਿਣ ਦੀ ਪ੍ਰਤਿਭਾ ਦੇ ਅਭਿਲਾਸ਼ਾ ਦੇ ਨਾਲ ਭਾਰਤ ਆਪਣੀ ਵਿਸ਼ਵ ਵਿਆਪੀ ਸਥਿਤੀ ਨੂੰ ਮਜ਼ਬੂਤ ਕਰਨ, ਵਧੇਰੇ ਸਵੈ ਨਿਰਭਰਤਾ ਪ੍ਰਾਪਤ ਕਰਨ ਦੇ ਨਾਲ ਆਪਣੇ ਵਤਨ ਦੇ ਲਈ ਇੱਕ ਸੁਨਹਿਰੀ ਭਵਿੱਖ ਬਣਾਉਣ ਦੇ ਲਈ ਸਮਰਪਿਤ ਪੀੜ੍ਹੀ ਨੂੰ ਸਮਰੱਥ ਬਣਾਉਣ ਦੇ ਲਈ ਵੀ ਤਿਆਰ ਹੋ ਰਿਹਾ ਹੈ। Bureau report, channel Punjabi.
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।